ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਟਿੱਬੀ ਕਲਾਂ ਦੇ ਵਿੱਚ। ਟਿੱਬੀ ਕਲਾਂ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ ਮਿੱਤਰੋ। ਫਿਰੋਜ਼ਪੁਰ ਜ਼ਿਲ੍ਹੇ ਦਾ ਇਹ ਪਿੰਡ ਆ, ਮਮਦੋਟ ਤੇ ਖਾਈ ਦੇ ਸੈਂਟਰ ਦੇ ਵਿਚਾਲੇ ਕਰਕੇ ਪਿੰਡ ਆ। ਨੇੜਲੇ ਪਿੰਡਾਂ ਦੀ ਜੇ ਗੱਲ ਕਰ ਲਈਏ ਤਾਂ ਕਰੀ ਕਲਾਂ ਵੀ 3-4 ਕਿਲੋਮੀਟਰ ਦੀ ਦੂਰੀ ਤੇ ਆ, ਰਹੀਮੇ ਕੇ ਉਤਾੜ ਜਿਹੜਾ ਇਹ ਵੀ 3-4 ਕਿਲੋਮੀਟਰ ਦੀ ਦੂਰੀ ਤੇ ਆ। ਮਮਦੋਟ 6-7 ਕਿਲੋਮੀਟਰ ਹੀ ਹੋਊਗਾ ਇੱਥੋਂ ਵੀਰੇ?
7 ਕਿਲੋਮੀਟਰ।
7 ਕਿਲੋਮੀਟਰ ਦੀ ਦੂਰੀ ਤੇ ਮਮਦੋਟ ਸ਼ਹਿਰ ਆ ਮਿੱਤਰੋ, ਇੱਥੋਂ ਇਸ ਪਿੰਡ ਦੇ ਨਜ਼ਦੀਕੀ ਦਾ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਬਾਈ, ਦੋ, ਸੌਰੀ, ਇੱਕ ਕੱਟਾ ਵਿਖਾਉਣਾ, ਪਰ ਜਾਨਵਰ ਬਾਈ ਹੁਣਾਂ ਦੇ ਕੋਲੇ ਤੁਸੀਂ ਦੇਖ ਸਕਦੇ ਆ ਕੈਮਰੇ ਦੀ ਅੱਖ ਦੇ ਵਿੱਚ ਸਾਰੇ ਟਿਕਾਣੇ ਦੇ ਰੱਖੇ ਹੋਏ ਆ। ਦੁੱਧ ਦਾ ਕੰਮ ਆ, ਬਰੀਡ ਲੈਵਲ ਤੇ ਕੰਮ ਆ ਬਾਈ ਹੁਣਾਂ ਦਾ, ਔਰ ਦੋਵੇਂ ਚੀਜ਼ਾਂ ਮਿਕਸ ਰੱਖੀਆਂ ਹੋਈਆਂ, ਗਾਵਾਂ ਵੀ ਤੇ ਮੱਝਾਂ ਵੀ। ਕਈ ਭਰਾ ਕਹਿ ਦਿੰਦੇ ਆ ਵੀ ਗਾਵਾਂ ਦੇ ਵਿੱਚ ਮੱਝਾਂ ਨਹੀਂ ਕੰਮ ਆਉਂਦੀਆਂ ਤੇ ਮੱਝਾਂ ਦੇ ਵਿੱਚ ਗਾਵਾਂ ਨਹੀਂ ਆਉਂਦੀਆਂ। ਵੀਰੇ, ਤੁਹਾਡੇ ਵਿੱਚ ਜਨੂਨ ਹੋਣਾ ਚਾਹੀਦਾ, ਭਾਵੇਂ ਦੀ ਤੁਸੀਂ ਕੁੱਤੇ ਵੀ ਮੱਝਾਂ ਦੇ ਵਿੱਚ ਰੱਖ ਕੇ ਪਾਲ ਲਿਓ, ਉਹ ਵੀ ਪਾਲਣਗੇ। ਤੁਹਾਨੂੰ ਮਿਹਨਤ ਦਾ ਸ਼ੌਂਕ ਹੋਣਾ ਚਾਹੀਦਾ। ਇਸੇ ਤਰ੍ਹਾਂ ਹੀ ਜਿਸ ਭਰਾ ਦੇ ਕੋਲੇ ਆਪਾਂ ਆਏ ਆ, ਬਾਈ ਦਾ ਇੱਕ ਕੱਟਾ ਫਿਲਮਾਉਣਾ ਵਾ, ਜਿਹਦੀ ਮਾਂ, ਭੈਣ, ਸਾਰਾ ਰਿਕਾਰਡ ਤੁਹਾਡੇ ਕੋਲੇ ਪ੍ਰੋਪਰ ਸੁਧਰੀ ਹੋਈ ਬਰੀਡ ਦਾ ਤੁਹਾਨੂੰ ਵਿਖਾਉਣਾ। ਕਹਿਣ ਤੋਂ ਭਾਵ ਆ ਵੀ 5-6 ਸਾਲ ਦੀ ਮਿਹਨਤ ਤੁਹਾਨੂੰ ਇੱਕ ਵਾਰੀ 'ਚ ਮਿਲ ਜਾਣੀ ਆ। ਸਾਰੀ ਗੱਲਬਾਤ ਕਰਦੇ ਆ, ਆਓ ਮਿਲਦੇ ਆ ਵੀਰੇ ਨੂੰ, ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਵੀਰ।
ਕੀ ਹਾਲ ਚਾਲ ਆ ਬਾਈ?
ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਵੱਡੇ ਬਾਈ। ਹੋਰ ਘਰ ਬਾਰ ਸੁਣਾਓ ਪਹਿਲਾਂ।
ਘਰ ਪਰਿਵਾਰ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਦੇ ਵਿੱਚ ਸਾਰੇ।
ਕਿਰਪਾ ਜੀ, ਕਿਰਪਾ।
ਅੱਛਾ, ਇੱਕ ਵਾਰੀ ਆਪਣਾ ਪਿੰਡ ਦੱਸ ਦਈਏ, ਕਿੱਥੇ ਜੇ ਰਹਿ ਗਿਆ ਇਹ?
ਪਿੰਡ ਆਪਣਾ ਜੀ ਟਿੱਬੀ ਕਲਾਂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ।
ਜੀ।
ਖਾਈ ਫੇਮੇ ਕੇ ਦੇ ਨੇੜਲੇ ਹੀ ਪਿੰਡ ਆ, ਮਤਲਬ ਕਿ ਆਪਣਾ 7 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ।
ਮਮਦੋਟ ਤੋਂ 7
ਮਮਦੋਟ ਤੇ ਖਾਈ ਫੇਮੇ ਦੇ ਵਿਚਕਾਰ ਆਪਣਾ ਪਿੰਡ ਹਾਂ।
ਵਿਚਾਲੇ ਘਰ, ਠੀਕ ਆ ਬਾਈ। ਅੱਛਾ, ਸ਼ੌਂਕ ਫਿਰ ਆ ਪਸ਼ੂਆਂ ਦਾ ਕਦੋਂ ਤੋਂ ਪਾਈ ਬੈਠਾ?
ਸ਼ੌਂਕ ਵੈਸੇ ਤਾਂ ਜੀ ਕੰਮ ਤਾਂ ਜੱਦੀ ਪੁਸ਼ਤੀ ਹੀ ਚੱਲਦਾ ਪਿਆ।
ਜੀ।
ਬਾਕੀ ਥੋੜ੍ਹਾ ਜਿਹਾ ਪ੍ਰੋਫੈਸ਼ਨਲੀ ਤੌਰ ਤੇ ਆਪਾਂ ਪਿਛਲੇ 3-4 ਸਾਲ ਤੋਂ ਕੰਮ ਕਰਦੇ।
ਬਰੀਡ ਲੈਵਲ ਦੇ ਵਿੱਚ ਸੁਧਾਰ ਲਿਆਉਣ ਦੇ ਲਈ 5-6 ਸਾਲ ਤੋਂ ਲੱਗੇ?
ਹਾਂ, ਮਤਲਬ ਕਿ 4-5 ਸਾਲ ਹੋ ਗਏ ਆ ਜੀ ਲੱਗਿਆਂ ਨੂੰ ਤਕਰੀਬਨ।
ਬਹੁਤ ਵਧੀਆ। ਅੱਛਾ, ਹੁਣ ਇਸ ਟਾਈਮ ਤੇ ਕਿੰਨੇ ਦੁੱਧ ਦੀ ਮਾਲਕਣ ਮਹੀਆਂ ਤੇਰੇ ਕੋਲੇ?
ਆਪਣੇ ਕੋਲ ਇਸ ਟਾਈਮ ਜੀ ਘੱਟ ਤੋਂ ਘੱਟ 13.5, 14 ਤੋਂ ਲੈ ਕੇ ਹਾਈਐਸਟ ਆਪਾਂ 18 ਤੱਕ ਜਾ ਰਹੇ ਹਾਂ।
18 ਤੀਕ ਜਾ ਵੜੇ ਆ।
ਹਾਂਜੀ।
ਅੱਛਾ, 18 ਤੀਕ ਜਾਣ ਦਾ ਘਰ ਦੀਆਂ ਮਹੀਆਂ ਤੋਂ ਪਾਈ ਕਿ ਬਰੀਡ ਲੈਵਲ ਤੇ ਜਿਵੇਂ ਝੋਟੀ ਕੱਟੀ ਤੋਂ ਸ਼ੁਰੂ ਕੀਤਾ ਜੀ?
ਨਹੀਂ, ਆਪਾਂ ਮਤਲਬ ਕਿ ਮੱਝਾਂ ਤੋਂ ਸ਼ੁਰੂ ਕੀਤਾ ਸੀ, ਇੱਕ ਦੋ ਮੱਝਾਂ ਤੋਂ।
ਠੀਕ ਆ।
ਫਿਰ ਹੌਲੀ ਹੌਲੀ ਕੱਟੀਆਂ ਕੁਛ ਆਪਾਂ ਤਿਆਰ ਕੀਤੀਆਂ, ਕੁਛ ਵਿੱਚੋਂ ਜਦੋਂ ਆਪਾਂ ਨਹੀਂ ਪ੍ਰੋਫੈਸ਼ਨਲੀ ਏਡਾ ਕਰਦੇ, ਕੁਛ ਜਾਨਵਰ ਆਪਾਂ ਸੇਲ ਵੀ ਕਰ ਦਿੰਦੇ ਸੀ ਉਦੋਂ।
ਜੀ ਜੀ। ਅੱਛਾ, ਅੱਗੇ ਨਾਲੋਂ ਹੁਣ ਕਮਾਈ ਦੇ ਵਿੱਚ ਥੋੜ੍ਹਾ ਬਹੁਤਾ ਫਰਕ ਲੱਗਿਆ?
ਕਮਾਈ ਦੇ ਵਿੱਚ ਕਿ ਜਦੋਂ ਆਪਾਂ ਥੋੜ੍ਹਾ ਇਸ ਕਿੱਤੇ ਨੂੰ ਪ੍ਰੋਫੈਸ਼ਨਲੀ ਵਰਤਿਆ ਵਾ ਤੇ ਥੋੜ੍ਹਾ ਜਿਹਾ ਬਰੀਡ ਲੈਵਲ ਤੇ ਆਏ ਆ ਤੇ ਕਮਾਈ ਦਾ ਥੋੜ੍ਹਾ ਜਿਹਾ ਸਮਝ ਆਉਣੀ ਸ਼ੁਰੂ ਹੋ ਗਈ ਕਿ ਹਾਂ, ਇਹਦੇ ਵਿੱਚ ਕੱਢਣ ਪਾਉਣ ਨੂੰ ਕੀ ਹੈਗਾ ਜਾਂ ਲਾਸਿਸ ਤੇ
ਜੀ। ਜੀ। ਵੀ ਮੈਂ ਵੀ ਪੱਠੇ ਪਾਉਣ ਦਾ ਸਵਾਦ ਚੰਗੀ ਨੂੰ ਆਉਂਦਾ ਜਾਂ ਮਾੜੀ ਨੂੰ ਆਉਂਦਾ, ਹਨਾ? ਵੀ ਇੱਕ ਮੈਂਹ 70 ਦੀ ਵਿਕਣੀ ਤੇ ਇੱਕ 2 ਦੀ ਵਿਕਣੀ, ਫਰਕ ਤਾਂ ਹੈਗਾ ਵੀਰੇ।
ਜੀ ਬਿਲਕੁਲ, ਬਿਲਕੁਲ। ਦੇਖੋ, ਜਿਹੜੀ ਚੰਗੀ ਚੀਜ਼ ਆ, ਮਾੜੀ ਚੀਜ਼ ਹੈ, ਮਾੜੀ ਚੀਜ਼ ਨੇ ਵੀ ਓਨਾ ਖਾਣਾ ਹੈ, ਚੰਗੀ ਨੇ ਵੀ ਓਨਾ ਖਾ ਕੇ ਉਦੋਂ ਪਲੱਸ ਤੇ ਜਾਣਾ ਵਾ।
ਜੀ। ਹਾਂ, ਅੱਛਾ, ਫਿਰ ਜੇ ਆਪਾਂ ਦੁੱਧ ਦੀ ਕਪੈਸਿਟੀ ਦੇ ਵਿੱਚ ਜਾਂਦੇ ਹਾਂ ਤਾਂ ਵੀ ਉਹਨੇ ਵਾਧਾ ਕਰਨਾ, ਜੇ ਆਪਾਂ ਦੂਜੂ ਤੌਰ ਤੇ ਵੇਚਦੇ ਤਾਂ ਵੀ ਵਾਧਾ ਕਰਨਾ।
ਬਿਲਕੁਲ ਜੀ,
ਅੱਛਾ, ਮੇਨ ਦੁੱਧ ਤੇ ਫੋਕਸ ਆ ਜਾਂ ਬੱਚੇ ਤਿਆਰ ਕਰਕੇ ਵੇਚਣ ਤੇ ਵੱਧ ਫੋਕਸ ਆ ਤੇਰਾ?
ਬਿਲਕੁਲ ਜੀ। ਮੇਨ ਫੋਕਸ ਤਾਂ ਦੋਨਾਂ ਤੇ ਹੀ ਹੈ ਜੀ, ਜ਼ਿਆਦਾ ਫੋਕਸ ਹਾਂ ਦੁੱਧ ਲੈਵਲ ਤੇ ਵੀ, ਤੇ ਗਾਂ ਆਪਾਂ ਬਰੀਡ ਤਿਆਰ ਕਰ ਕਰਕੇ ਵੀ ਗਾਂ ਆਪਾਂ ਸੀਲਿੰਗ ਵੱਲ ਵੀ।
ਦੋਨਾਂ ਦੀ ਵੀ ਦੁੱਧ ਲੈਵਲ ਵੀ ਚੱਲੀ ਜਾਵੇ ਤੇ ਠੀਕ ਹੈ। ਅੱਛਾ, ਇੱਕ ਗੱਲ ਹੋਰ ਆ, ਕਈ ਭਰਾ ਕਹਿ ਦਿੰਦੇ ਵੀ ਗਾਵਾਂ ਦੇ ਵਿੱਚ ਮੱਝਾਂ ਨਹੀਂ ਸਾਨੂੰ ਸੈੱਟ ਨਹੀਂ ਆਉਂਦੀਆਂ, ਤੁਹਾਨੂੰ ਕਿਵੇਂ ਲੱਗਿਆ ਵੀਰੇ?
ਦੇਖੋ, ਇਹ ਤਾਂ ਆਪੋ ਆਪਣੀ ਸਮਝ ਆ, ਕਈਆਂ ਦਾ ਹੁੰਦਾ ਕਿ ਨਹੀਂ ਸਾਨੂੰ ਇਕੱਲਾ ਗਾਵਾਂ ਇੱਕ ਪਾਸੜ ਕੰਮ ਹੀ ਕਈਆਂ ਦਾ ਹੁੰਦਾ ਨਾ ਕਰਨ ਦਾ, ਆਪਣਾ ਹੈਗਾ ਕਿ ਆਪਾਂ ਦੋ ਪਾਸੜ ਕੰਮ ਕਰਨਾ।
ਜੀ ਜੀ ਜੀ। ਦੋ ਬਾਈ ਵੀ ਜੇ ਮੱਝਾਂ ਦੁੱਧੋਂ ਡਰਾਈ ਹੋ ਜਾਂਦੀਆਂ ਤੇ ਗਾਵਾਂ ਟਾਈਮ ਪਾਸ ਕਰਾ ਜਾਂਦੀਆਂ।
ਹਾਂ, ਕਿ ਮੰਨ ਕੇ ਚਲੋ ਕਿ ਜੇ ਆਪਾਂ ਨੂੰ ਗਾਵਾਂ ਦੇ ਵਿੱਚ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਲਾਸ ਆਉਂਦਾ ਤੇ ਮੱਝਾਂ ਆਪਣਾ ਉਹ ਲਾਸ ਰਿਕਵਰ ਕਰ ਦਿੰਦੀਆਂ,
ਹਾਂ ਜੀ, ਕਵਰ ਕਰ ਜਾਂਦੀਆਂ, ਤੇ ਜੇ ਮੱਝਾਂ ਦੇ ਵਿੱਚ ਆਉਂਦਾ ਤੇ ਗਾਵਾਂ ਕਵਰ ਕਰ।
ਫਿਰ ਗਾਵਾਂ ਰਿਕਵਰ ਕਰ ਦਿੰਦੀਆਂ।
ਅੱਛਾ, ਗਾਵਾਂ ਕਿੰਨੀਆਂ ਰੱਖੀਆਂ ਹੋਈਆਂ ਫਿਰ ਵੀਰੇ?
ਗਾਵਾਂ ਆਪਣੇ ਕੋਲ ਇਸ ਟਾਈਮ ਦੁੱਧ ਦੇ 5 ਗਾਵਾਂ ਨੇ ਜੀ, ਬਾਕੀ ਉੱਦਾਂ ਵਹਿੜਾਂ ਤੋਂ ਲੈ ਕੇ ਗਾਵਾਂ ਆਪਣੇ ਕੋਲ 11 ਤੋਂ 12 ਐਨੀਮਲ ਹੈਗੇ।
ਜੀ 11। ਅੱਛਾ, ਵੱਛੀਆਂ ਫਿਰ ਤੇ ਇਹਨਾਂ ਦੇ ਸੀਮਨ ਵੀ ਚੰਗੇ ਹੀ ਵਰਤ ਰਿਹਾ
ਹਾਂ, ਵੱਛੀਆਂ ਦੇ ਮੰਨ ਕੇ ਚੱਲੋ ਕਿ ਆਪਾਂ ਪਿਛਲੇ 2, 2.5, 3 ਸਾਲ ਤੋਂ ਆਪਾਂ ਚੰਗੇ ਸੀਮਨ ਯੂਜ਼ ਕਰ ਰਹੇ।
ਆ। ਜਿਹੜਾ ਵੱਛੀ ਤੇਰੇ ਕੋਲੇ ਖੜੀ ਹੈ, ਕਿਹੜੇ ਸੀਮਨ ਦੀ ਆ ਗਈ ਵੀਰੇ?
ਇਹ ਜੀ 10052 BC ਦੀ
ਠੀਕ ਹੈ, HBBC 10 052 ਦੀ, ਕਿਆ ਬਾਤ ਆ।
52। ਹਾਂਜੀ,
ਅੱਛਾ, ਜਿਵੇਂ ਹੁਣ ਤੇਰੇ ਕੋਲ ਗਾਂ ਵੈੜ ਵੀ ਸਵਾਲੀ ਕੋਈ ਪਹਿਲਾਂ ਨੂੰ ਚੰਗੀ ਮਿਹਨਤ ਨਾਲ ਕਿ ਨਹੀਂ?
ਵੈੜ ਇੱਕ ਆਪਾਂ ਸਵਾਲੀ ਆ, ਨਾਰਮਲ ਸੀਮਨ ਦੀ ਆ ਵੈਸੇ ਤਾਂ, ਬਾਕੀ ਉਹਨਾਂ ਦੇ ਇਸ ਟਾਈਮ 22 ਲੀਟਰ ਦੁੱਧ ਤਿਆਰ ਆ।
ਠੀਕ ਆ, ਠੀਕ ਆ, 22 ਲੀਟਰ ਤਿਆਰ।
ਹਾਂ ਹਾਂ,
ਠੀਕ ਆ, ਫਿਰ ਬਹੁਤ ਵਧੀਆ ਗੱਲ। ਅੱਛਾ, ਹੁਣ ਅੱਗੇ ਅੱਗੇ ਮਾੜਾ ਤੇਰਾ ਫਿਰ ਦੋਵਾਂ ਚੀਜ਼ਾਂ ਦੇ ਵਧਾਉਣ ਦਾ ਇਰਾਦਾ ਕਿ ਇੱਕ ਪਾਸੇ ਕਰੇਂਗਾ?
ਨਹੀਂ ਆਪਾਂ ਦੋਵਾਂ ਤੇ ਹੀ ਕਰਾਂਗੇ ਜੀ, ਦੋਵਾਂ ਤੇ।
ਦੋਵਾਂ ਦੀ ਵੀ ਬਰੀਡ ਲੈਵਲ ਗਾਵਾਂ ਦੇ ਵਿੱਚ ਵੀ ਵਾਧਾ ਕਰਾਂਗੇ ਤੇ ਮੱਝਾਂ ਦੇ ਵਿੱਚ ਵੀ ਵਾਧਾ।
ਹਾਂ, ਦੋਵਾਂ ਦੇ ਵਿੱਚ, ਹਾਂ ਦੋਵਾਂ ਦੇ ਵਿੱਚ।
ਠੀਕ ਆ ਬਾਈ।
ਹਾਂ
ਅੱਛਾ, ਅੱਜ ਆਪਾਂ ਜਿਹੜੇ ਜਾਨਵਰ ਦਿਖਾਉਣਾ ਵਾ ਕੱਟਾ, ਇਹ ਕਿਹੜੇ ਸੀਮਨ ਦਾ ਆ ਗਿਆ ਵੀਰੇ?
ਜੀ, ਇਹ ਕੱਟਾ ਜੀ ਆਪਣੇ ਕੋਲ ਆਲੀਸ਼ਾਨ ਸੀਮਨ ਦਾ।
ਅਲੀਸ਼ਾਨ ਦਾ।
ਹਾਂ, ਆਲੀਸ਼ਾਨ ਦਾ ਜੀ।
ਠੀਕ ਆ ਬਾਈ। ਤੇ ਮਾਂ ਵਾਲੇ ਪੱਖ ਤੋਂ ਕਿੰਨੀ ਦੁੱਧ ਦੀ ਮਾਲਕਣ ਦੀ ਮਾਂ?
ਮਾਂ ਵਾਲੇ ਪੱਖ ਤੋਂ ਜੀ ਇਹਦਾ ਆਪਾਂ ਪਿਛਲੇ ਤੀਸਰੇ ਇਲੈਕਸ਼ਨ ਦੇ ਵਿੱਚ ਆਪਾਂ 17.5 ਲੀਟਰ ਦੁੱਧ ਚੋਇਆ
ਜਿਹੜੀ ਇਹਦੀ ਮਾਂ 17.5 ਲੀਟਰ ਦੁੱਧ ਜੋਕ ਲੈ ਆਂਦਾ ਤੀਜੇ ਸੂਏ ਦੇ।
ਤੀਏ ਸੂਏ ਦੇ ਵਿੱਚ, ਤੇ ਹੁਣ ਇਹ ਸੂਈ ਹੋਈ ਆ, ਇਸ ਟਾਈਮ ਇਹ 26 ਤੋਂ 27 ਦਿਨ ਦੀ ਸੂਈ ਹੋਈ ਆ।
ਹੁਣ ਇਹ ਸੂਣ ਵਾਲੀ ਹੈ ਵੀਰੇ ਹੁਣ? ਠੀਕ ਆ। ਆ ਬੱਚਾ ਇਸੇ ਦਾ ਹੀ ਆ ਗਿਆ, ਇਹ ਵੀ ਕੱਟਾ ਹੀ ਹੈ ਵੀਰੇ।
ਆਹ ਬੱਚਾ ਇਸੇ ਦਾ ਹੀ ਆ, ਇਹ ਕੱਟਾ ਹੀ ਹੈ ਜੀ, ਇਹ ਵੀ ਸੇਮ ਸੀਮਨ ਦਾ ਹੀ ਹੈ।
ਇਹ ਕਿਹੜੇ ਦਾ ਆ ਗਿਆ ਬਾਈ? ਇਹ ਵੀ ਸੇਮ ਦਾ ਹੀ ਹੈ, ਅਲੀਸ਼ਾਨ ਦਾ ਹੀ ਹੈ।
ਹਾਂ, ਅਲੀਸ਼ਾਨ ਦਾ ਹੀ ਹੈ।
ਠੀਕ ਆ। ਅੱਛਾ, ਇਹਦੀ ਭੈਣ ਵੀ ਹੈਗੀ ਕੋਈ?
ਇਹਦੀ ਭੈਣ ਹੈਗੀ ਆ ਜੀ, ਇਹਦੀ ਭੈਣ ਹੈਗੀ ਆ ਜੀ ਕੱਟੀ, ਉਹ ਥੋੜ੍ਹੀ ਉਹਦੀ ਸੀਮਨ ਚੰਗੇ ਦੀ ਆ, ਬਟ ਉਹ ਸੀਮਨ ਦੇ ਨਾਂ ਦਾ ਨਹੀਂ ਪਤਾ ਗਾ।
ਕਿਹੜੀ ਹੈ ਉਹ, ਕਿਹੜੀ ਕੱਟੀ ਆ ਗਈ? ਠੀਕ ਵੀ ਆਪਾਂ ਨੂੰ ਨਾਂ ਦਾ ਨਹੀਂ ਪਤਾ।
ਹਾਂ, ਸੀਮਨ ਚੰਗੇ ਦੀ ਆ, ਮੰਨ ਕੇ ਚੱਲੋ ਕਿ ਉਹ ਇਹਨਾਂ ਵਿੱਚ ਹੀ ਵਿਰਾਟ I think ਦੇ।
ਠੀਕ ਆ, ਮੰਨ ਲਾ ਵੀ ਕਹਿ ਦੋ ਫਿਰ ਥੋੜੀ ਜਿਹੀ ਕਵਰ ਉਹਦੀ ਚੇਤਾ ਭੁੱਲ, ਦਿਮਾਗ 'ਚ ਨਹੀਂ ਫਿੱਟ ਕੀਤਾ, ਹੋ ਜਾਂਦਾ ਕਈ ਵਾਰੀ।
ਹਾਂ ਜੀ,
ਅੱਛਾ, ਇੱਕ ਗੱਲ ਹੋਰ ਆ ਗਈ ਵੀਰੇ, ਜਿਵੇਂ ਇਹ ਮੈਂ ਤੇਰੀ ਨੇ ਦੁੱਧ ਕਿੰਨਾ ਟਾਈਮ ਪਿਆਤਾ ਸੀਗਾ, ਮਿਲ ਕਿੰਨਾ ਟਾਈਮ ਗਿਆ?
ਇਹ ਆਪਾਂ ਤੀਏ ਸੂਏ ਆਪਾਂ ਆਪ ਡਰਾਈ ਕੀਤੀ ਸਿਰਫ 60 ਦਿਨ।
ਮੰਨ ਲਾ 7-8 ਮਹੀਨੇ ਦੇ ਲੈਵਲ ਤੇ ਚਲੀ ਗਈ ਸੀ।
ਇਹ ਮੰਨ ਕੇ ਚੱਲੋ ਕਿ ਆਪਾਂ 60 ਦਿਨ ਆਪ ਡਰਾਈ ਕੀਤੀ।
ਠੀਕ ਆ। ਅੱਛਾ, ਪੀਕ ਲੈਵਲ ਜਦੋਂ ਤੂੰ ਛੱਡੀ ਡਰਾਈ ਕੀਤੀ ਸੀ ਉਦੋਂ ਕਿੰਨੇ ਦੁੱਧ ਤੇ ਸੀ? ਜਦੋਂ
ਉਦੋਂ ਜਦੋਂ ਆਪਾਂ ਡਰਾਈ ਕਰਕੇ ਛੱਡੀ ਸੀ ਉਦੋਂ ਇਹ ਤਕਰੀਬਨ 7-8 ਲੀਟਰ ਦੁੱਧ ਚੱਲਦਾ।
7-8 ਵੀ ਚੰਗਾ ਦੁੱਧ ਦੀ ਮਾਲਕ ਨਾ ਵੀ ਲੰਮਾ ਸਮਾਂ ਟਿਕਵਾਂ ਦੁੱਧ ਦੇਣ ਵਾਲੀ ਮੈਂ ਆ।
ਹਾਂ ਹਾਂ, ਟਿਕਮਾ ਦੁੱਧ ਦੇਣਾ।
ਠੀਕ ਆ। ਤੇ ਇਹ ਆ ਗਿਆ, ਇਹ ਕਿੰਨੀ ਚਿਰ ਦਾ ਹੋ ਗਿਆ ਬੱਚਾ ਹੁਣ ਇਹ ਕੱਟਾ?
ਇਹ ਦੋ ਦੰਦ ਦਾ ਜੀ।
ਕੱਟਾ ਕਿੰਨੇ ਚਿਰ ਦਾ ਇਹ?
ਹਾਂਜੀ, ਇਹ ਦੋ ਦੰਦ ਆ ਜੀ। ਇਹ ਤਕਰੀਬਨ ਇਹਦੀ ਏਜ ਬਣਦੀ 28 ਕੁ ਮੰਥ ਬਣਦੀ, 28 29 ਮੰਥ।
ਤੇ ਮੈਂ ਠੀਕ ਹੈ ਵੀਰੇ। ਹੁਣ ਮਈਆਂ ਕ੍ਰੋਸ ਪਰ ਛੱਡਿਆ ਵੀਰੇ
ਆਪਾਂ ਇਹਦੇ ਤੋਂ ਐਤਕੀ ਦੋ ਮਈਆਂ ਕ੍ਰਾਸ ਕਰਾਈਆਂ ਨੇ ਘਰ ਦੀਆਂ ਦੋਵੇਂ।
ਆਪਦੇ ਘਰ ਦੀ? ਠੀਕ ਆ ਬਾਈ।
ਹਾਂ,
ਤੇ ਉਹ ਮੰਨ ਲਾ ਹੁਣ ਗੱਭਣ ਹੋ ਗਈਆਂ?
ਉਹਨਾਂ ਵਿੱਚ ਇੱਕ ਤਾਂ ਮਤਲਬ ਕਿ ਗੱਭਣ ਵਾ ਤੇ ਦੂਜੀ ਨੂੰ ਹਜੇ ਰੀਸੈਂਟਲੀ ਆਪਾਂ 20-25 ਦਿਨ ਪਹਿਲਾਂ ਹੀ ਛੱਡਿਆ।
ਠੀਕ ਹੈ, ਤੇ ਇੱਕ ਦਾ ਠੀਕ ਹੈ ਬਾਈ, ਠੀਕ ਹੈ।
ਹਾਂ,
ਵੀ ਕਹਿਣ ਤੋਂ ਭਾਜੇ ਬਰੀਡ ਦੇ ਉੱਤੇ ਜਾਣਾ, ਕਈ ਮਹੀਆਂ ਦੇ ਵਿੱਚ ਜਾਣ ਨੂੰ ਫਿਰ ਹੁਣ ਲਾਹੇਵੰਦ ਆ ਹਨਾ।
ਮਈਆਂ ਤੇ ਲਿਜਾਣ ਵਾਸਤੇ ਮਤਲਬ ਕਿ 10 ਪੈਰਾਂ ਦਾ ਬਹੁਤ ਖੁੱਲਾ ਜੀ, ਮਤਲਬ ਕਿ ਥੱਲੋਂ ਤੋਂ ਲੈ ਕੇ ਉੱਤੋਂ ਤੱਕ, ਮਤਲਬ ਕਿ
ਨਹੀਂ ਚੰਗਾ ਕੱਟਾ। ਬਾਕੀ ਫਿਰ ਇਹ ਆ ਗਿਆ ਨਾ, ਮਾਂ ਵੀ ਚੰਗੀ ਆ ਗਈ ਬਈ, ਪਿਓ ਵੀ ਚੰਗਾ, ਸਾਰਾ ਪੱਖ ਵੀ ਚੰਗਾ।
ਮਾਂ ਕੰਨੀਓ ਤੇ ਪਿਓ ਕੰਨੀਓ ਦੋਵੇਂ ਪਾਸੇ ਬਿਲਕੁਲ ਪਰਫੈਕਟ ਆ ਜੀ।
ਹਾਂ, ਦੋਵਾਂ ਤੋਂ ਸਿਰਾ ਹੋ ਗਿਆ ਹਨਾ।
ਹਾਂ
ਹੁਣ ਆਉਣ ਵਾਲੇ ਬੱਚਿਆਂ ਦਾ ਸੁਧਾਰ ਇਹਦੇ ਵਿੱਚ ਜਦੋਂ ਵੀ ਟੌਪ ਹੋਊਗਾ।
ਬਿਲਕੁਲ ਜੀ ਬਿਲਕੁਲ, ਬਹੁਤ ਮਤਲਬ
ਅੱਛਾ ਵੀਰੇ, ਹੁਣ ਇਹ ਵੇਚ ਦੇਗਾ ਫਿਰ ਦੇ ਦੇਣਾ ਇਹ?
ਇਹ ਵੀਰੇ ਸੇਲ ਕਰਨਾ।
ਸੇਲ ਕਰ।
ਹਾਂ, ਰੇਟ ਵੀਰੇ ਇਹਦਾ ਆਪਾਂ ਫੋਨ ਤੇ ਕਰਾਂਗੇ।
ਅੱਛਾ, ਕੀ ਰੇਟ ਰੱਖਿਆ ਵੀਰੇ ਇਹਦਾ? ਹੁਣ ਤਾਂ ਜਾਇਜ਼ ਹੀ ਹੋਊਗਾ ਵੈਸੇ।
ਰੇਟ ਹਾਂ ਮਤਲਬ ਕਿ ਆਪਾਂ ਮਾਨਤਾਨ ਕਰਾਂਗੇ ਪੂਰਾ।
ਠੀਕ ਹੈ ਵੀ ਮੰਨ ਲਾ ਇਹ ਨਹੀਂ ਗੱਲ ਵੀ ਨਜਾਇਜ਼ ਨਹੀਂ ਹੋਣਾ।
ਹਾਂ, ਜਾਇਜ਼ ਹੀ ਹੋਊਗਾ, ਆਪਾਂ ਕੋਈ ਇਹ ਨਹੀਂ ਕਿ ਆਪਾਂ ਆਪਣੀ ਸਾਂਭ ਦੇ ਹਿਸਾਬ ਨਾਲ, ਆਪਣੀ ਬਰੀਡ ਦੇ ਹਿਸਾਬ ਨਾਲ ਜਾਂ ਉਸ ਹਿਸਾਬ ਨਾਲ ਹੀ ਆਪਾਂ ਰੇਟ ਰੱਖਾਂਗੇ।
ਹਾਂ ਹਾਂ, ਬਿਲਕੁਲ ਜੀ ਬਿਲਕੁਲ, ਜ਼ਰੂਰੀ ਵੀ ਹੈ ਉਹ ਚੀਜ਼ ਦਾ।
ਹਾਂਜੀ ਹਾਂ ਜ਼ਰੂਰ ਜ਼ਰੂਰ।
ਤੋਰੀਏ ਵੀਰੇ ਮਾੜਾ ਜਿਹਾ, ਕੱਢ ਦਈਏ ਬਾਹਰ ਨੂੰ ਕੱਟਾ। ਹਾਂ ਲੈ ਵੀ ਮਿੱਤਰੋ, ਦੋਂਦਾ ਮੂੰਹੋਂ 28 ਮਹੀਨਿਆਂ ਦੀ ਇਹਦੀ ਏਜ ਆ ਕਰਮ ਵਾਲੇ ਦੀ। ਬਾਕੀ ਮਾਂ ਤੁਹਾਨੂੰ ਕੋਲੇ ਵਿਖਾਤੀ ਹੈ ਵੀਰੇ। ਹੁਣ ਤੁਸੀਂ ਜੇ ਮਾਂ ਚਵਾਈ ਕਰਨੀ ਕਿ ਖਰੀਦਣੀ ਚਾਹੁੰਦੇ ਹੋਏ ਤਾਂ ਵੀ ਮਿਲ ਜੂਗਾ। ਵੀਰੇ ਹੁਣ ਦੁੱਧ ਤੇ ਕਿੰਨੇ ਤੇ ਚੱਲਦੀ ਹੈ ਇਹਦੀ ਮਾਂ?
ਇਹਦੀ ਇਸ ਟਾਈਮ ਮਤਲਬ ਕਿ 25 ਦਿਨਾਂ ਦੀ ਸੂਈ 16.5 16 ਲੀਟਰ ਤੇ ਚੱਲਦੀ ਪਈ ਹੈ।
ਬਸ ਠੀਕ ਹੈ ਬਾਈ। ਲੈ ਵੀ ਮਿੱਤਰੋ, ਆਹ ਦੇਖ ਸਕਦੇ ਹੋ ਤੁਸੀਂ ਕਰਮ ਵਾਲਾ, ਕਿਆ ਬਾਤ ਆ ਕੱਟਾ। ਹਜੇ ਮੰਨ ਲਓ ਕਹਿਣ ਤੋਂ ਭਾਵ ਤੁਸੀਂ ਇਹ ਆ ਵੀ ਬਾਈ ਕੋਲੇ ਤਾਂ ਪਸ਼ੂ ਜ਼ਿਆਦਾ ਕਰਕੇ ਜੇ ਇਹਦੀ ਮਤਲਬ ਪਰਸਨਲ ਇਕੱਲੇ ਦੀ ਸੰਭਾਲ ਹੋ ਜੇ ਨਾ, ਇੱਕ ਪਾਸੇ ਵੱਧ ਗਏ ਤੇ ਕੱਟਾ ਇਹਦੋਂ ਵੀ ਦੁੱਗਣਾ ਬਣ ਜੂ। ਕਿਉਂ ਬਾਈ? ਸਾਂਭ ਦਾ ਹੀ ਫਰਕ ਪੈ ਜਾਂਦਾ ਫਿਰ ਪਸ਼ੂਆਂ ਦੇ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਬਣਦੇ ਬਸ ਵੀਰੇ। ਬਹੁਤ ਚੰਗਾ ਹੱਡਾ ਪੈਰਾਂ ਦਾ, ਮਜ਼ਬੂਤੀ ਬਹੁਤ ਚੰਗੀ ਹੈ ਕੱਟੇ ਦੀ ਬਾਈ। ਇਹੋ ਜਿਹੇ ਕੱਟੇ ਬਈ ਪਿੰਡਾਂ ਦੇ ਸਰਪੰਚਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਲੈ ਕੇ ਬਾਈ ਬਣ ਕੇ ਇਹਨਾਂ ਜ਼ਰੂਰ ਉਦਮ ਕਰ ਲਓ ਵੀ ਆਪਦੇ ਪਿੰਡ ਦੇ ਲੈ ਕੇ ਜ਼ਰੂਰ ਛੱਡੋ ਬਾਈ। ਆਹ ਇਹਦੀ ਮਾਂ ਵਾ ਬਾਈ, ਇਹ ਅੱਜ 25-26 ਦਿਨਾਂ ਦੀ ਸੂਈ ਥੱਲੇ 16-17 ਕਿਲੋ ਦੁੱਧ ਤਿਆਰ ਆ ਬਾਈ। ਤੁਸੀਂ ਜੋਕ ਕੇ ਚੋ ਕੇ ਵੀ ਖਰੀਦ ਸਕਦੇ ਆ, ਕੋਈ ਕਹਿਣ ਤੋਂ ਪਾਣੀ। ਇਹ ਮਾਂ ਵਾਲਾ ਪੱਖ ਆ ਗਿਆ, ਤੁਹਾਨੂੰ ਕੋਲੇ ਦਿਖਾ ਦਿੱਤਾ। ਆਹ ਇਹਦਾ ਛੋਟਾ ਭਰਾ ਖੜਾ ਵਾ ਬਾਈ, ਤੇ ਆ ਛੋਟਾ ਭਰਾ ਵੀ ਵਾਲੀ ਸ਼ਾਨ ਦਾ ਹੀ ਤੇ ਆਪ ਵੀ ਇਹ ਵਾਲੀ ਸ਼ਾਨ ਦਾ ਹੀ ਆ ਬਾਈ। ਲਿਆ ਵੀਰੇ, ਬਹੁਤ ਵੱਡੇ ਕੱਦ ਕਾਠ ਦੀ ਪਏ ਆ, ਕੋਈ ਛੋਟੀ ਨਹੀਂ ਹੈਗੀ ਬਾਈ, ਕਿਉਂਕਿ ਬੱਚੇ ਨੇ ਉਦੋਂ ਅੱਗੇ ਵਧਣਾ ਜਦੋਂ ਕੋਲੇ ਲੈਵਲ ਹੋਣ ਬਾਈ। ਤੁਹਾਨੂੰ ਇਹ ਕੱਟਾ ਮਿਲੂਗਾ ਜ਼ਰੂਰ ਬਰੀਡ ਤੇ, ਪਰ ਇਹ ਨਹੀਂ ਗੱਲ ਹੈਗੀ ਵੀ ਤੁਹਾਡੇ ਨਾਲ ਕੋਈ ਧੋਖਾ ਧੜੀ ਹੋਊਗਾ ਵੀ ਕਿਹਾ ਹੋਊਗਾ ਮਾਂ 5 ਕਿਲੋ ਵਾਲੀ। ਮਾਂ ਵੀ ਕੋਲੇ ਖੜੀ ਆ, ਭੈਣ ਵੀ ਕੋਲੇ ਖੜੀ ਆ, ਭਰਾ ਵੀ ਕੋਲੇ ਖੜਾ ਤੇ ਆਪ ਵੀ ਕੋਲੇ ਖੜਾ। 4 ਸਾਲਾਂ ਦੀ ਮੰਨ ਲਓ ਤੁਸੀਂ ਸੁਧਰੀ ਹੋਈ ਬਰੀਡ ਆ, 4 ਪੀੜ੍ਹੀਆਂ ਦਾ ਰਿਕਾਰਡ ਇਹਦਾ ਤੁਹਾਡੇ ਕੋਲੇ ਆ ਜਾਣਾ। ਠੀਕ ਆ ਵੀਰੇ। ਤੇ ਵੱਡੇ ਬਾਈ ਇਹਦਾ ਰੇਟ ਆਪਾਂ ਫੋਨ ਤੇ ਕਰਨਾ ਹਨਾ, ਤੇ ਨੰਬਰ ਵੀਰੇ ਹੁਣ ਆਪਾਂ ਕਿਹੜੇ ਤੇ ਸਾਂਝ ਪਾਈਏ?
ਰੋਡ ਫੋਨ ਤੇ ਨੰਬਰ ਆਪਣੇ ਕੋਲ ਦੋ ਚੱਲਦੇ ਆ ਜੀ, 62831 06695, ਇੱਕ ਜੀ 84 84372 00583।
ਹਾਂਜੀ, ਦੋਵੇਂ ਦੱਸ ਦਈਏ ਵੀਰੇ। ਜੀ ਜੀ ਜੀ, ਇੱਕ ਵਾਰੀ ਹੋਰ ਬੋਲੀਏ ਜੀ।
62831 06695, 84372 00583।
ਜੀ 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 ਜੀ, ਇਹਨਾਂ ਨੰਬਰਾਂ ਤੇ ਬਾਈ ਰਾਬਤਾ ਕਾਇਮ ਕਰ ਲਿਆ ਜੇ। ਪਿੰਡ ਟਿੱਬੀ ਕਲਾ, ਜ਼ਿਲ੍ਹਾ ਫਿਰੋਜ਼ਪੁਰ, ਖਾਈ ਫੇਮੇ ਕੀ ਤੇ ਮਮਦੋਟ ਦੇ ਸੈਂਟਰ ਦੇ ਵਿਚਾਲੇ ਜੇ ਕਰਕੇ ਪਿੰਡ ਆ ਬਾਈ। ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਜਿਹੜੇ ਭਰਾ ਚੰਗੇ ਕੱਟੇ ਦੀ ਭਾਲ ਦੇ ਵਿੱਚ ਇੱਕ ਵਾਰੀ ਆ ਕੇ ਦਰਸ਼ਨ ਜ਼ਰੂਰ ਕਰਕੇ ਜਾਇਆ ਜੇ, ਕਿਉਂਕਿ ਬਾਈ ਕੱਟਾ ਹੋਰ ਕਿਤੋਂ ਵੀ ਮਿਲ ਜੂ, ਇਹਦੋਂ ਸ਼ੌਕੀਨ ਵੀ ਮਿਲ ਜੂ, ਇਹਦੋਂ ਚੰਗਾ ਵੀ ਮਿਲ ਜੂ, ਪਰ ਤੁਹਾਨੂੰ ਸੁਧਰੀ ਹੋਈ ਬਰੀਡ ਨਹੀਂ ਮਿਲਣੀ, ਇਹ ਵਾਅਦਾ ਤੁਹਾਡੇ ਨਾਲ। ਕੱਟੇ ਦੀ ਲੈਣ ਲੈਂਥ, ਕੱਟੇ ਦੀ ਬਰੀਡ ਲੈਵਲ ਬਹੁਤ ਚੰਗਾ ਰਿਕਾਰਡ ਆ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਅੱਜ ਦੀ ਵੀਡੀਓ ਵਿੱਚ ਇੰਨਾ ਹੀ।